ਕੌਣ ਹੈ ਅੰਦਰ? ਹੂੰ?
ਬੰਦਿਆ ਹੈ
ਯਾਰ, ਪਾਣੀ ਪੀਂਦੇ ਆਰਾਮ ਕਰਨ ਲੱਗੇ, ਦੋ ਮਿੰਟ ਚੱਲੇ।
ਇੱਥੇ ਕਿਹੜਾ ਰਾਮ ਹੁੰਦਾ?
ਕੀ ਡੇ ਕਰਦੇ ਜੀ?
ਹਾਂਜੀ, ਉਦਾਂ ਹੀ ਖਲੋਤੇ
ਕੀ ਕਰਦੇ ਬਾਬੇ ਜੀ?
ਅੱਜ ਇਹਨਾਂ ਨੂੰ ਘੱਟ ਤੋਂ ਘੱਟ ਵੀ ਹੋ ਗਿਆ ਇੱਕ ਆ, ਦੋ ਤੇ ਆ ਤਿੰਨ। ਇਹ ਬੰਦੇ ਡੇਲੀ ਸਮਾਨ ਲਾਉਂਦੇ ਸੀ ਸਾਨੂੰ।
ਮੈਂ ਇਹ ਸਮਾਨ ਵਾਲੇ ਨਹੀਂ ਬੰਦੇ।
ਕੌਣ ਸਮਾਨ ਵਾਲੇ ਕੌਣ ਨਹੀਂ?
ਬਾਣੇ ਤੁਸੀਂ ਪਾਏ ਆ, ਸ਼ਰਮ ਕਰੋ।
ਪਹਿਲਾਂ ਚੰਗੇ ਭਲੇ ਦੀ
ਨਹੀਂ, ਇਹ
ਹੈ,
ਚੰਗੇ ਭਲੇ ਦੀ ਬਾਣੇ ਪਾਏ ਆ।
ਨਹੀਂ, ਕਦੀ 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 ਵੀ ਸਾਨੂੰ ਵੇਖਿਆ ਬੰਦੇ ਕਰ।
ਮੈਂ ਖੋਲਦਾ ਖੋਲਦਾ ਇੱਥੇ ਮੈਂ ਤਾਂ ਬੰਦ ਕੋਠੀ ਦੀ ਕਰਦੇ।
ਇੱਥੇ ਤੁਸੀਂ ਆ ਬੰਦ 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 ਕਮਰੇ, ਇੱਥੇ ਕੋਠੀ ਤੁਸੀਂ ਅੰਦਰ ਹੀ ਜਾਂਦੇ ਹੋ, ਇੱਥੇ ਕੀ ਹੈ?
ਓਏ ਆ ਜਥੇਦਾਰ ਨਾ ਤਿਆਰ
ਕੀ ਵੇਖਣਾ ਆ?
ਮੁੰਡੇ ਨੂੰ ਵੇਖਣਾ ਹੈ।
ਕਿਹੜੇ ਮੁੰਡੇ ਨੂੰ?
ਸ਼ਰਮ ਕਰ ਲਓ, ਦਾੜੀਆਂ ਚੱਟੀਆਂ ਤੁਹਾਡੀਆਂ ਤੇ ਅਗਲ ਨੂੰ ਹੱਥ ਮਾਰੋ।
ਤੁਹਾਡੇ ਮੋਟਰਸਾਈਕਲ ਦੀ ਮੈਂ ਬਣਾਈ ਆ ਜਿਹੜੇ ਤੇ ਡੇਰੇ ਦੇ।
ਨਹੀਂ, ਗੱਲ ਤੇ ਠੀਕ ਹੈ।
ਨਹੀਂ, ਜੇ ਤੁਹਾਡੇ ਹੁਣੇ ਜੇਬ ਚੋਂ ਪੰਨੀ
ਹੈ, ਹੁਣੇ ਜੇ ਅਸੀਂ ਤਲਾਸ਼ੀ ਕਰ ਲਈ ਨਾ।
ਤੇ ਦੱਸੋ ਕੀ ਕਰੋਗੇ ਜੇ ਹੁਣੇ ਤੁਹਾਡੇ ਜੇਬਾਂ ਚੋਂ ਕੱਢ ਲਈ
ਨਹੀਂ, ਗੱਲ ਤੇ ਮੇਨ ਆ ਗਈ ਜਦੋਂ ਗੱਲ ਦਾੜੀਆਂ ਤੇ ਵੇਖ ਲਾ ਤੂੰ।
ਆਂਦਾ ਸਾਡੇ ਕੋਲ ਤੇ ਕੋਈ
ਹੋ ਨਹੀਂ ਕਰਦਾ ਨਾ।
ਹੈ।
ਕੀ ਇਹ ਕੀ ਤੇ ਕੀ ਕੰਮ ਕਰਦੇ ਜੇ ਇਹ?
ਤੁਸੀਂ ਆ
ਹਾਂ, ਇੱਥੇ ਕੀ ਹੈ?
ਮੈਂ ਪਾਣੀ
ਆ ਭਾ ਤੇ ਬ- ਬਾਬਾ, ਤੁਸੀਂ ਦੋਵੇਂ ਜਾਣੇ ਨਾ, ਤੁਸੀਂ ਤੁਹਾਡਾ ਡੇਲੀ ਗੇੜਾ ਇੱਥੇ ਵੱਜਣ ਡਿਆ ਡੇਲੀ, ਇੱਕ ਅੱਧਾ ਦਿਨ ਛੱਡ ਕੇ, ਇੱਕ ਅੱਧਾ ਦਿਨ ਛੱਡ ਕੇ।
ਕਿਹੜਾ ਪਿੰਡ, ਕਿਹੜਾ ਆਪਣਾ?
ਕਾਲੀ ਪਿੰਡ।
ਹੈ, ਕਿਹੜਾ?
ਕਾਲੀ। ਕਾਲੀ।
ਤੇਰਾ ਬਾਪੂ ਕਿਹੜਾ ਪਿੰਡ ਹੈ?
ਮੇਰਾ ਤੇ ਭਿੰਡੀਆਂ।
ਹੈ, ਪਿੰਡੀਆਂ ਕਿਹੜੀਆਂ?
ਭਿੰਡੀਆਂ ਕੜਿਆ। ਆਹ ਇੱਧਰ ਰੋਟੀਆਂ ਲੱਗੇ।
ਕੀ ਨਾਂ ਆਪਣਾ?
ਬਲਜੀਤ।
ਹੈ, ਤੇਰਾ ਕੀ ਨਾਂ?
ਬਲਜੀਤ।
ਮੁਖਤਾਰ ਸਿੰਘ।
ਤੇ ਤੇਰਾ ਕੀ ਨਾਮ ਬਾਪੂ?
ਗੁਰਮਿੰਦਰ।
ਹੈ?
ਗੁਰਮਿੰਦਰ।
ਪਿੰਡ ਕਿਹੜਾ?
ਕੜਿਆ।
ਤਾਂ ਆਪਾਂ ਕੀ ਕੰਮ ਤੇ ਆਏ?
ਕੀ ਕੀ ਲੈਣ ਆਉਂਦਾ ਇੱਥੇ?
ਚੰਗੇ ਭਲੇ ਦੀ ਕੀ ਧੀਆਂ ਪੁੱਤਾਂ ਦਾ ਕੰਮ ਦੋਗੇ?
ਆਹ ਗੱਲ ਤੇ ਠੀਕ ਹੈ।
ਉਹਨਾਂ ਆਖਣ ਡਿਆ ਵੀ ਉਹਦਾ ਦਸਤਾਰ ਬੰਨਣੀ, ਦਸਤਾਰ ਬੰਨਣੀ ਆ, ਗਾਂਹ ਆਖਣ ਡਿਆ ਵੀ।
ਮੈਂ ਇਹਨੂੰ ਨਾ ਬੈਂਕ 'ਚ ਖੜਨਾ।